ਰੋਜ਼ਾਨਾ ਦੀ ਤਰ੍ਹਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਜੋ ਕੇਂਦਰ ਸਰਕਾਰ ਦੀਆਂ ਸਕੀਮਾਂ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ ਉਹ ਲਾਗੂ ਨਹੀਂ ਕਰਦੀ, ਉਹ ਸਿੱਧੇ ਤੌਰ ਤੇ ਲੋਕਾਂ ਨੂੰ ਜਨ ਜਨ ਤੱਕ ਉਹਦਾ ਲਾਭ ਮਿਲੇ, ਉਹਦੇ ਕੜੀ ਵਜੋਂ ਦੀਨਾਨਗਰ ਵਿਧਾਨ ਸਭਾ ਦੇ ਹਲਕੇ ਵਿੱਚ ਰੇਨੂ ਕਸ਼ਯਪ ਜਿਹੜੇ ਸਾਡੇ ਇੰਚਾਰਜ ਨੇ, ਉਹਨਾਂ ਦੀ ਰਹਿਨੁਮਾਈ ਹੇਠ ਇਹ ਜਿਹੜੀਆਂ ਆਪਣੇ ਕੈਂਪ ਜਿਹੜੇ ਆ ਉਹ ਲਗਾਏ ਜਾ ਰਹੇ ਸੀ। ਅੱਜ ਕੈਂਪ ਜਿਹੜਾ ਵਾ ਉਹ ਚੇਚੀਆਂ ਛੌੜੀਆਂ ਪਿੰਡ ਵਿੱਚ ਟਹਿਲ ਸਿੰਘ ਦੇ ਘਰ ਤੇ ਸਾਡੇ ਮੰਡਲ ਪ੍ਰਧਾਨ ਪੁਰਸ਼ੋਤਮ ਜੀ, ਸੰਦੀਪ ਜੀ, ਪੂਰਨ ਸਿੰਘ ਜੀ, ਰਜੇਸ਼ ਸ਼ਰਮਾ ਜੀ ਤੇ ਅਸੀਂ ਸਾਰੇ ਉੱਥੇ ਇਕੱਤਰਿਤ ਹੋਏ ਸੀ ਉਹਦੇ ਵਾਸਤੇ। ਅਜੇ ਸਵੇਰੇ ਹੀ ਆਪਾਂ ਉੱਥੇ ਇਕੱਠੇ ਹੋਏ ਸੀ, ਸਾਡੇ ਮੰਡਲ ਪ੍ਰਧਾਨ ਦੀਨਾਨਗਰ ਵੀ ਆਪਣੇ ਰਕੇਸ਼ ਮਹਾਜਨ ਜੀ ਉੱਥੇ ਇਕੱਠੇ ਹੋਏ ਸੀ ਤੇ ਪੁਲਿਸ ਨੇ ਆ ਕੇ ਤੇ ਸਾਡਾ ਟੈਂਟ ਵਗੈਰਾ ਪੁੱਟਤਾ, ਕੁਰਸੀਆਂ ਤੋੜਤੀਆਂ ਤੇ ਸਾਨੂੰ ਉੱਥੋਂ ਬੰਦਿਆਂ ਨੂੰ ਬਿਠਾ ਕੇ ਤੇ ਇੱਧਰ ਫੇਰਦੇ ਤੋਰਦੇ ਤੇ ਇੱਥੇ ਦਰਾਂਗਲੇ ਲੈ ਆਂਦਾ। ਤੇ ਇਸ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਬਘੇਲ ਸਿੰਘ ਜੀ ਬਾਹੀਆ ਆਪਣੇ ਤੇ ਉਹਨਾਂ ਦੇ ਸਾਥੀ ਤੇ ਸਾਡੀ ਰੇਨੂ ਕਸ਼ਯਪ ਜੀ ਵੀ, ਉਹਨਾਂ ਨੂੰ ਵੀ ਡਿਟੇਨ ਕੀਤਾ ਪੁਲਿਸ ਨੇ। ਉਹਨਾਂ ਨੂੰ ਛਡਾਉਣ ਵਾਸਤੇ ਅਸੀਂ ਅੱਜ ਥਾਣੇ ਦਾ ਘਿਰਾਓ ਦਰਾਂਗਲੇ ਦਾ ਕੀਤਾ ਤੇ ਤਾਂ ਕਿ ਵੀ ਉਹਨਾਂ ਨੂੰ ਛੱਡਿਆ ਜਾਏ, ਕਿਉਂਕਿ ਪੰਜਾਬ ਸਰਕਾਰ ਜਿਹੜੀ ਆ ਭਗਵੰਤ ਮਾਨ ਦੀ ਸਰਕਾਰ, ਉਹ ਤੇ ਕੁਝ ਕਰਨਾ ਨਹੀਂ ਚਾਹੁੰਦੀ ਤੇ ਨਾ ਹੀ ਕਿਸੇ ਪਾਰਟੀ ਨੂੰ ਹੋਰ ਨੂੰ ਕਿਸੇ ਨੂੰ ਕਰਨ ਦਿੱਤੀ ਜਾ ਰਹੀ।
ਮੈਂ ਬਿੰਦੀਆ ਬੋਲ ਰਹੀ ਹਾਂ ਜੀ, ਭਾਰਤੀ ਜਨਤਾ ਪਾਰਟੀ ਦੀ ਕਾਰਜਕਰਤਾ। ਅੱਜ ਜਿਹੜਾ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾਵਾਂ ਨੂੰ ਉਹਨਾਂ ਨੇ ਚੁੱਕਿਆ ਆ ਕੈਂਪਾਂ ਤੋਂ, ਅੱਜ ਅਸੀਂ ਘਿਰਾਓ ਕੀਤਾ ਥਾਣਿਆਂ ਦੇ ਵਿੱਚ ਕਿ ਜਾਂ ਇਹਨਾਂ ਦਾ ਕਸੂਰ ਦੱਸਿਆ ਜਾਵੇ। ਕਿਆ ਇਹਨਾਂ ਦਾ ਕਸੂਰ ਇਹੋ ਹੀ ਹੈ ਕਿ ਸਾਡੇ ਆਮ ਲੋਕਾਂ ਤੱਕ ਸੈਂਟਰ ਦੀਆਂ ਸਕੀਮਾਂ ਹੀ ਉੱਥੇ ਪਹੁੰਚਾ ਰਹੇ ਹਾਂ? ਕਿਆ ਪੰਜਾਬ ਸਰਕਾਰ ਨੂੰ ਇਹ ਹਜਮ ਨਹੀਂ ਹੋ ਰਹੀ, ਜਿਨ੍ਹਾਂ ਦੇ ਕਰਕੇ ਸਾਡੇ ਪੰਜਾਬ ਦੇ ਵਿੱਚ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਅਰੈਸਟ ਕੀਤਾ? ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਆਪਣੇ ਭਾਰਤੀ ਜਨਤਾ ਪਾਰਟੀ ਦੇ ਨਾਲ ਖੜ੍ਹੇ ਹਾਂ। ਜਦੋਂ ਤੱਕ ਉਹਨਾਂ ਨੂੰ ਛੱਡਣਗੇ ਨਹੀਂ, ਜਾਂ ਤੇ ਸਾਨੂੰ ਅਰੈਸਟ ਕਰਨ ਜਾਂ ਉਹਨਾਂ ਨੂੰ ਛੱਡਿਆ ਜਾਵੇ। ਕੈਂਪ ਲੋਕਾਂ ਦੀ ਸੁਵਿਧਾਵਾਂ ਦੇ ਲਈ, ਸੈਂਟਰ ਦੀਆਂ ਜਿੰਨੀਆਂ ਸਕੀਮਾਂ ਨੇ ਲੋਕਾਂ ਦਾ ਘਰ ਘਰ ਤੱਕ ਪਹੁੰਚਾਉਣ ਦਾ ਜ਼ਿੰਮਾ ਵੈਸੇ ਪੰਜਾਬ ਸਰਕਾਰ ਦਾ ਸੀ, ਉਲਟਾ ਸੈਂਟਰ ਸਰਕਾਰ ਦੇ ਹਰ ਕਾਰਜਕਰਤਾ ਘਰ ਦੇ ਵਿੱਚ ਜਾ ਕੇ, ਪਿੰਡਾਂ ਦੇ ਵਿੱਚ ਜਾ ਜਾ ਕੇ ਕੈਂਪ ਲਗਾ ਰਿਹਾ, ਜਿਹਦੇ ਕਰਕੇ ਤਕਲੀਫ ਹੋ ਰਹੀ ਹੈ ਇੱਥੋਂ ਦੇ ਪੰਜਾਬ ਸਰਕਾਰ ਨੂੰ ਕਿ ਕਿਤੇ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਕਿਤੇ ਡਾਇਵਰਟ ਨਾ ਹੋ ਜਾਣ ਲੋਕ। ਜ਼ਿਲ੍ਹੇ ਦੇ ਵਿੱਚ ਸਾਡੇ ਲਗਭਗ 15 ਤੋਂ 20 ਬੰਦੇ ਜਿਹੜੇ ਆ ਇਹਨਾਂ ਨੇ ਅਰੈਸਟ ਕੀਤੇ ਨੇ। ਮੇਨ ਸਾਡੇ ਜ਼ਿਲ੍ਹਾ ਪ੍ਰਧਾਨ ਸਾਡੇ ਬਘੇਲ ਜੀ ਔਰ ਮੰਡਲ ਪ੍ਰਧਾਨ ਜੀ ਸਾਡੇ ਉੱਥੋਂ ਦੇ, ਔਰ ਰੇਨੂ ਕਸ਼ਯਪ ਭੈਣ ਜੀ ਔਰ ਨਡਾਲਾ ਜੀ ਔਰ ਬਹੁਤ ਸਾਰੇ ਜਿਹੜੇ ਸਾਡੇ ਕਾਰਜਕਰਤਾ ਨੇ ਉਹਨਾਂ ਨੂੰ ਅਰੈਸਟ ਕੀਤਾ ਗਿਆ। ਸੋ ਇਹ ਇਹਨਾਂ ਦੀ ਬੌਖਲਾਹਟ ਹੈ। ਕਮ ਸੇ ਕਮ ਪੰਜਾਬ ਸਰਕਾਰ ਸ਼ਰਮ ਕਰੋ।